ਪਿੰਡ ਦੇ ਹਾਲਾਤਾਂ ਨੂੰ ਠੀਕ ਕੇ ਸੀ ਮਤੇ ਪਾਏ ਗਏ ਨੇ ਸਾਰੇ ਨਗਰ ਦੇ ਇਕੱਠ ਨਾਲ ਸਹਿਮਤੀ ਨਾਲ ਫੇਰ ਮਤੇ ਪਾਏ ਗਏ। ਪਹਿਲਾ ਮਤਾ ਅਸੀਂ ਪਾਇਆ ਸੀਗਾ ਵੀ ਕੋਈ ਪਿੰਡ ਦਾ ਮੁੰਡਾ ਜਾਂ ਕੁੜੀ ਆਪਸ ਕੋਰਟ ਮੈਰਿਜ ਦਾ ਮਰਜੀ ਕਰਾਉਂਦੇ ਆ ਉਹਨਾਂ ਨੂੰ ਪਿੰਡ 'ਚ ਰਹਿਣ ਦੀ ਆਗਿਆ ਨਹੀਂ ਦਿੱਤੀ ਜਾਊਗੀ। ਉਹਨਾਂ ਦਾ ਸਪੂਰਨ ਬਾਈਕਾਟ ਕੀਤਾ ਜਾਊਗਾ ਪਿੰਡ ਵੱਲੋਂ। ਦੂਜਾ ਮਤਾ ਹੈ ਵੀ ਨਸਿਆਂ ਬਾਰੇ। ਨਸੇ ਦਾ ਜੇ ਕੋਈ ਮੁੰਡਾ ਜਾਂ ਕੋਈ ਹੋਰ ਵੀ ਕੋਈ ਔਰਤ ਜਾਂ ਕੋਈ ਵਿਅਕਤੀ ਵੇਚਦਾ ਜਾਂ ਖਾਂਡਾ ਕੇ ਦੇ ਸਾਂਝੀ ਜਗ੍ਹਾ ਤੇ ਫੜਿਆ ਜਾਂਦਾ। ਤਾਂ ਉਹਨਾਂ ਦੇ ਮਗਰ ਕੋਈ ਵੀ ਨਾ ਤਾਂ ਪੰਚਾਇਤ ਜਾਊਗੀ ਨਾ ਨੰਬਰ ਨਾ ਕੋਈ ਵਿਅਕਤੀ ਜਾਊਗਾ ਨਾ ਜਵਾਨਤ ਕਰਾਉਣਾ ਨੰਬਰ 3 ਤੇ ਜੋ ਪ੍ਰਵਾਸੀ ਵਿਅਕਤੀ ਰਹਿੰਦੇ ਇੱਥੇ ਉਹਨਾਂ ਦੇ ਕੋਈ ਪ੍ਰੂਫ ਨਹੀਂ ਬਣਾਇਆ ਜਾਊਗਾ ਆਧਾਰ ਕਾਰਡ ਵੋਟਰ ਕਾਰਡ ਅੱਗੇ ਵਾਸਤੇ ਜਿਹੜੇ ਬਣੇ ਆ ਉਹਨਾਂ ਦਾ ਅਸੀਂ ਚੈੱਕ ਕਰਾਂਗੇ ਤੇ ਬਾਕੀ ਜਿਹੜੇ ਸੀਰੀਪਾਲੀ ਰਹੇ ਹੋਏ ਪ੍ਰਵਾਸੀ ਉਹਨਾਂ ਦਾ ਅਸੀਂ ਉਹਨਾਂ ਨੂੰ ਜਿੰਨਾ ਨਾਮ ਰਹਿੰਦੇ ਆ ਉਹਨਾਂ ਨੂੰ ਕਹਾਂਗੇ ਵੀ ਇਹਨਾਂ ਦੀ ਸਾਨੂੰ ਆਧਾਰ ਕਾਰਡ ਦਿਓ ਇਹਨਾਂ ਦੀ ਉਨਕਾਰੀ ਕਰਾਵਾਂਗੇ ਜੇ ਕੋਈ ਕਰਾਈਮ ਕਰਕੇ ਜਾਂਦਾ ਜੇ ਫੇਰ ਵੀ ਕੋਈ ਦਿੰਦਾ ਤਾਂ ਉਹ ਕਿਸਾਨ ਹੀ ਜ਼ਿੰਮੇਵਾਰ ਹੋਊਗਾ ਦਾ ਨਹੀਂ ਕੋਈ ਕ੍ਰਾਈਮ ਕਰਕੇ ਭੱਜ ਜਾਂਦਾ ਉਹ ਇਸ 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 ਬਾਈ ਕਾਰਨਾਂ ਦਾ ਕਿ ਅਸਰ ਬਹੁਤ ਪਊਗਾ ਅਸਰ ਪਾਏਗਾ ਜੀ ਅਸਰ ਪਊਗਾ ਜੀ ਜਰੂਰ ਪਊਗਾ ਜਦੋਂ ਆਪਾਂ ਇਹ ਕਾਨੂੰਨ ਚੱਕ ਲਿਆ ਇਹਦੇ ਨਾਲ ਪਾਏਗਾ ਜਦੋਂ ਉਹਨਾਂ ਦੇ ਆਪਾਂ ਪ੍ਰੂਫ ਲੈਣ ਲੱਗ ਜਾਾਂਗੇ ਜਿਹੜਾ ਹੈਗਾ ਇਹ ਫੈਸਲਾ ਲੈ ਗਿਆ ਪੰਚਾਇਤ ਵੱਲੋਂ ਲੈ ਗਿਆ ਪਿੰਡ ਵੱਲੋਂ ਲੈ ਗਿਆ ਸਾਰੇ ਪਿੰਡਾਂ ਵੱਲੋਂ ਜੀ ਪਿੰਡ ਦੀ ਸਹਿਮਤੀ ਨਾਲ ਲਿਆ ਗਿਆ ਸਾਰਾ ਪਿੰਡ ਨੂੰ ਇਕੱਠਾ ਕਰਕੇ ਮੀਟਿੰਗ ਕਰਕੇ ਉਦੋਂ ਬਾਅਦ ਫੈਸਲਾ ਲਿਆ ਗਿਆ ਕ੍ਰਾਈਮ ਤਾਂ ਬਹੁਤ ਜ਼ਿਆਦਾ ਹੁੰਦਾ ਜੀ ਕ੍ਰੈਮ ਤਾਂ ਆਏ ਹੁਣ ਦੇਖੋ ਚੋਰੀਆਂ ਜਿਹੜੇ ਉਹ ਲੁੱਟਾਂ ਖੋਹਾਂ ਹੁੰਦੀਆਂ ਨੇ ਆਪਣੇ ਰਾਹ 'ਚ ਘੇਰਦੇ ਨੇ ਕੋਈ ਆ ਆਪਣੇ ਨਹਿਰ ਤੇ ਪੈਣੀ ਵਾਲੇ ਤੇ ਘੇਰੇ ਨੇ ਮੰਨ ਲਓ ਪ੍ਰਵਾਸੀਆਂ ਨੇ ਆਪਣੇ ਪੰਜਾਬੀ ਮੁੰਡੇ ਘੇਰੇ ਨੇ ਠੀਕ ਹੈ ਹਾਂ ਥੋੜਾ ਜਿਹਾ ਦਿਨ ਹੋਏ ਨੇ ਜੀ ਉਹ ਲੁੱਟਾਂ ਖੋਹਾਂ ਕਰਦੇ ਨੇ ਫਿਰ ਕੁੱਟਮਾਰ ਵੀ ਕਰਦੇ ਨੇ ਸਾਡੇ ਸਾਡੇ ਬੱਚਿਆਂ ਤੇ ਹਾਂ ਜੀ ਜੇ ਇਹਨਾਂ ਦਾ ਇੱਥੇ ਥੋੜੀ ਜਿਹੀ ਨੱਥ ਪਾਈ ਜਾਵੇ ਪ੍ਰਵਾਸੀਆਂ ਦੇ ਰੂਫ ਲੈਤੇ ਜਾਣ ਰੂਫ ਲੈਤੇ ਜਾਣ ਤਾਂ ਜਿਹੜੇ ਆਪਾਂ ਰੱਖਦੇ ਆਂ ਤਾਂ ਇਹ ਕੰਮ ਤੇ ਬਹੁਤ ਮਤਲਬ ਕਿ ਫਰਕ ਪੈ ਸਕਦਾ ਜੀ ਕ੍ਰੈਮ ਦਾ ਆਪਾਂ ਪ੍ਰੂਫ ਲਈਏ ਆਪਾਂ ਉਹਦੇ ਪਿੰਡ ਇਨਕੁਆਰੀ ਮਗਰ ਵੀ ਕਰ ਸਕਦੇ ਆ ਠੀਕ ਹੈ ਹੁਣ ਇਹਨਾਂ ਦੀ ਕੋਈ ਆਪਾਂ ਜਦੋਂ ਕੋਈ ਕਾਗਜ਼ ਪੱਤਰ ਨਹੀਂ ਲੈਂਦੇ ਪ੍ਰੂਫ ਨਹੀਂ ਲੈਂਦੇ ਜੀ ਇਹ ਗੁੱਟਮਾਰ ਕਰ ਦਿੰਦੇ ਨੇ ਆਪਣੀਆਂ ਧੀਆਂ ਭੈਣਾਂ ਨੂੰ ਲੁੱਟ ਮਾਰਦੇ ਨੇ ਕਈ ਵਾਰੀ ਤਾਂ ਆਪਾਂ ਦੇਖੋ ਬਹੁਤ ਖਬਰਾਂ ਆਉਂਦੀਆਂ ਨੇ ਆਪਣੇ ਨਾ ਘਰੋਂ ਸੋਨਾ ਚੱਕਾ ਵੀ ਛੱਟਾਂ ਵੀ ਮਾਰ ਜਾਂਦੇ ਨੇ ਧੀਆਂ ਭੈਣਾਂ ਦੇ ਤੇ ਸੋਨਾ ਵੀ ਲੈ ਜਾਂਦੇ ਨੇ ਚੱਕ ਕੇ ਸਾਰਾ ਕੁਝ ਹੀ ਲੈ ਜਾਂਦੇ ਨੇ ਕਿਉਂਕਿ ਜਿਹਨੂੰ ਜਿਹਨੂੰ ਆਪਣੇ ਕੋਲੇ ਪ੍ਰੂਫ ਹੀ ਨਹੀਂ ਜਿਹਨਾਂ ਕੋਲੇ ਕੋਈ ਆਪਣਾ ਆਪਣੇ ਕੋਲੇ ਇਹਨਾਂ ਦਾ ਹੋਏਗਾ ਜੇ ਕੋਈ ਫਰੂਫ ਹੋਊ ਜਾਂ ਕੋਈ ਆਇਡੈਂਟੀਟੀ ਕਾਰਡ ਹੋਊ ਤਾਂ ਆਪਾਂ ਇਹਨਾਂ ਦੀ ਮਗਰ ਵੀ ਜਾ ਕੇ ਵੈਰੀਫਿਕੇਸ਼ਨ ਕਰ ਲਈਏ ਇਹ ਪਹਿਲਾਂ ਹੀ ਸੋਚ ਰੱਖਦੇ ਸੀ ਕਿ ਜਾਂ ਹੁਸ਼ਿਆਰ ਬੰਦੇ ਇਹ ਮਸਲੇ ਦੇ ਬਾਅਦ ਇਹ ਮੁੱਦਾ ਸ਼ੁਰੂ ਦੇ ਦੇਖੋ ਮੇਰੀ ਤਾਂ ਸੋਚ ਪਹਿਲਾਂ ਹੀ ਸੀ ਜੀ ਤੇ ਹੁਣ ਥੋੜੇ ਜੇ ਮਤਲਬ ਕਿ ਪੱਖ ਗਿਆ ਜੀ ਇਹ ਕੰਮ ਇਹ ਜ਼ਰੂਰੀ ਹੋਣਾ ਪਹਿਲਾਂ ਹੀ ਚਾਹੀਦਾ ਸੀਗਾ ਪਰ ਇਹ ਹੁਣ ਹੋਉਂਦਾ ਤਾਂ ਬਹੁਤ ਵਧੀਆ ਗੱਲ ਆ ਜੀ ਔਰ ਵਧੀਆ ਗੱਲ ਪ੍ਰਵਾਸੀ ਸੀਜ਼ਨ ਟਾਈਮ ਆਉਂਦੇ ਜਾਂਦੇ ਪਰ ਉਹਨਾਂ ਦਾ ਰਹਿਣਾ ਸਹਿਣਾ ਕਿਵੇਂ ਉਹਨਾਂ ਨੂੰ ਇੱਥੇ ਕੰਮ ਕਰਨਾ ਉਹਨਾਂ ਦਾ ਰਹਿਣਾ ਸਹਿਣਾ ਦੇਖੋ ਬਿਲਕੁਲ ਆਰਥੀਏ ਦੇ ਮਤਲਬ ਕਿ ਸ਼ਰ ਹੋਊਗੀ ਜੀ ਇਹ ਗੱਲਬਾਤ ਉਹ ਆਰਥੀਆ ਉਹਨਾਂ ਦੇ ਆਈਡੈਂਟੀਟੀ ਕਾਰਡ ਲਵੇ ਉਹਨਾਂ ਦੇ ਘਰਵਾਰ ਬਾਰੇ ਪੁੱਛੇ ਉਹਨਾਂ ਤੋਂ ਆਧਾਰ ਕਾਰਡ ਬਾਰੇ ਕੋਈ ਵੀ ਫਰੂਫ ਰੱਖੇ ਆਪਾਂ ਇਹ ਜਿਹੜੀ ਗੱਲਬਾਤ ਹੋ ਉਹ ਜਿਹੜਾ ਵੀ ਆਰਥੀਆ ਲਿਆਊਗਾ ਉਹ ਆਰਥੀਆ ਖੁਦ ਜ਼ਿੰਮੇਵਾਰ ਹੋਊਗਾ ਇਹ ਇੱਕ ਨੰਬਰ ਤੇ ਮਤ ਆਏ ਪਾਇਆ ਜੀ ਕੋਈ ਵੀ ਪਿੰਡ ਦਾ ਲੜਕਾ ਲੜਕੀ ਪਿੰਡ ਵਿੱਚ ਨਹੀਂ ਵਿਆਹ ਕਰਾਉਣਗੇ ਜੇ ਵਿਆਹ ਕਰਾਉਣਗੇ ਤਾਂ ਉਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਉਹਦਾ ਪੂਰਾ ਬਾਈਕਾਟ ਕੀਤਾ ਜਾਵੇਗਾ ਮਤਾ ਇੱਕ ਪਾਇਆ ਨਸ਼ਾ ਸੰਬੰਧੀ ਪਿੰਡ ਦਾ ਕੋਈ ਵੀ ਲੜਕਾ ਲੜਕੀ ਕੋਈ ਨਸ਼ੇ ਕਰਦਾ ਜਾਂ ਕੋਈ ਨਸ਼ੇ ਵੇਚਦਾ ਜਾਂ ਉਹਨਾਂ ਦੀ ਮਦਦ ਕਰਦਾ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਊਗਾ ਪਿੰਡ ਦਾ ਸਰਪੰਚ ਨੰਬਰਦਾਰ ਮੈਂਬਰ ਕੋਈ ਵੀ ਉਹਨਾਂ ਦੀ ਜਵਾਨਤ ਨਹੀਂ ਕਰਵਾਊਗਾ ਇੱਕ ਮਤਾ ਪਾਇਆ ਪ੍ਰਵਾਸੀ ਪ੍ਰਵਾਸੀਆਂ ਵਾਸਤੇ ਜੋ ਕਿ ਬਾਹਰੋਂ ਆ ਕੇ ਸਾਡੇ ਪਿੰਡ ਵਿੱਚ ਰਹਿੰਦੇ ਆ ਤਿੰਨ ਚਾਰ ਪਰਿਵਾਰ ਰਹਿੰਦੇ ਆ ਉਹਨਾਂ ਦੇ ਅਸੀਂ ਅਧਾਰ ਕਾਰਡ ਚੈੱਕ ਕਰਾਂਗੇ ਇੱਕ ਇੱਥੇ ਕੁਲਚਾਂ ਦੀ ਰੇੜੀ ਲਾਉਂਦਾ ਉਹਦਾ ਅਧਾਰ ਕਾਰਡ ਚੈੱਕ ਕਰਿਆ ਚੈੱਕ ਕਰਨ ਵਾਸਤੇ ਕਿਹਾ ਉਹ ਕਹਿੰਦਾ ਮੇਰੇ ਕੋਲੇ ਦੋ ਅਧਾਰ ਕਾਰਡ ਆ ਇੱਕ ਜੁਪੀ ਦਾ ਇੱਕ ਪੰਜਾਬ ਦਾ ਉਹਨੂੰ ਇਹ ਪੁੱਛਿਆ ਵੀ ਦੋ ਅਧਾਰ ਕਾਰਡ ਕਿਵੇਂ ਬਣਿਆ ਹੁਣ ਅਸੀਂ ਅੱਜ ਉਹਨਾਂ ਦੇ ਅਧਾਰ ਕਾਰਡ ਚੈੱਕ ਕਰਾਂਗੇ ਤੇ ਉਹ ਤੋਂ ਬਾਅਦ ਪ੍ਰਸ਼ਾਸਨ ਨੂੰ ਦੱਸਾਂਗੇ ਵੀ ਇਹਨਾਂ ਦਾ ਵੀ ਪੜਤਾਲ ਹੋਣੀ ਚਾਹੀਦੀ ਆ ਇੱਕ ਮਤਾ ਇਹ ਪਾਇਆ ਕੋਈ ਵੀ ਕਿਸਾਨ ਭਰਾ ਕੋਈ ਸੇਰੀ ਪਾਲੀ ਕੰਮ ਆ ਰੱਖਦਾ ਤਾਂ ਜੇ ਕੋਈ ਨਫਾ ਨੁਕਸਾਨ ਹੁੰਦਾ ਤਾਂ ਉਹ ਆਪਦਾ ਖੁਦ ਜ਼ਿੰਮੇਵਾਰ ਹੋਊਗਾ ਜੇ ਜਗ੍ਹਾ ਨੂੰ ਲੈ ਕੇ ਇਹ ਗੱਲ ਆ ਕੇ ਹਾਂ ਜੇ ਜਿਵੇਂ ਹੁਣ ਕੋਈ ਬਾਹਰੋਂ ਪ੍ਰਵਾਸੀ ਆ ਕੇ ਰਹਿੰਦੇ ਆ ਕੋਈ ਜਗ੍ਹਾ ਕਿਰਾਏ ਤੇ ਲੈਂਦਾ ਜਾਂ ਕੋਈ ਮੁੱਲ ਲੈਂਦਾ ਸੀ ਉਹਨਾਂ ਨੂੰ ਮੁੱਲ ਨਹੀਂ ਲੈਣ ਦੇਵਾਂਗੇ ਉਹਨਾਂ ਦਾ ਬਾਈਕਾਟ ਕਰਾਂਗੇ ਇਹਦਾ ਅਪਰਾਧ ਕਰਦੇ ਆ ਇਹ ਜੇ ਉਹ ਇਹ ਆ ਕੇ ਦੀ ਚੋਰੀਆਂ ਕਰਦੇ ਆ ਲੁੱਟਾਖੋਆ ਕਰਦੇ ਆ ਜਿਵੇਂ ਸਾਡੇ ਪਿੰਡ ਦੀਆਂ ਮੋਟਰਾਂ ਤੋਂ 15 20 ਮੋਟਰਾਂ ਤੋਂ ਕੇਬਲ ਤਾਰਾਂ ਚੋਰੀ ਹੋਈਆਂ ਉਹਨਾਂ ਦਾ ਕੋਈ ਉਗਸੁਗ ਨਹੀਂ ਨਿਕਲੀ ਇੱਕ ਇੱਥੇ ਘਰ ਦੇ ਬਾਹਰ ਕੇਬਲਦਾਰ ਕੱਢ ਕੇ ਰੱਖੀ ਪਈ ਸੀ ਉਹ ਲੈ ਕੇ ਚਾਕੇ ਉਹਨਾਂ ਦੇ ਕੋਈ ਪਤਾ ਹੀ ਨਹੀਂ ਲੱਗਿਆ ਉਹ ਬਾਹਰਲੇ ਹੀ ਬੰਦੇ ਸੀ ਕੱਟੂ ਦੇ ਤਾਂ ਹੈ ਨਹੀਂ ਸੀ ਕਿਉਂ ਲੋੜ ਪਈ ਇਹ ਬਤਾ ਪਾਉਂ ਕਿਉਂਕਿ ਕ੍ਰਾਈਮ ਵੱਧ ਵੱਧ ਗਿਆ ਜਿਵੇਂ ਹਸਾਰਪੁਰ ਲੜਕੇ ਦੀ ਡੈਥ ਹੋ ਗਈ ਉਹਨਾਂ ਨੇ 5 ਸਾਲ ਦੇ ਬੱਚੇ ਦੀ ਡੈਥ ਕਰਤੀ ਇਹਦੇ ਕਰਕੇ ਸਾਨੂੰ ਇਹ ਫੈਸਲੇ ਲੈਣੇ ਪਏ ਜਿਵੇਂ ਇੱਕ ਢੱਲਮਾ ਪ੍ਰਵਾਸੀਆਂ ਨੇ ਪ੍ਰਵਾਸੀ ਵੀ ਮਾਰ ਕੇ ਦੱਬਤਾ ਡਰੇਨ ਤੇ ਤਾਂ ਕਰਕੇ ਇਹ ਫੈਸਲੇ ਲਏ ਜਿਹੜੇ ਪਹਿਲਾਂ ਰਹਿੰਦੇ ਨੇ ਉਹਨਾਂ ਨੇ ਕਿਵੇਂ ਇਹ ਹੱਲ ਕੀਤਾ ਜਾਊਗਾ ਉਹਨਾਂ ਨੂੰ ਜਾਂ ਬਾਹਰ ਕੱਢੇ ਜਾਊ ਜਾਂ ਉਹਨਾਂ ਨੂੰ ਉਹਨਾਂ ਦੇ ਅਸੀਂ ਆਧਾਰ ਕਾਰਡ ਵੈਰੀਫਾਈ ਕਰਾਵਾਂਗੇ ਵੀ ਕ੍ਰਾਈਮ ਤਾਂ ਨਹੀਂ ਕਰਿਆ ਪਿੱਛੇ ਤਾਂ ਨਹੀਂ ਕਰਿਆ ਕੋਈ ਜੇ ਉਹਨਾਂ ਦਾ ਸਹੀ ਹੋਇਆ ਫਿਰ ਅਸੀਂ ਉਹਨਾਂ ਬਾਰੇ ਸੋਚਾਂਗੇ ਰਹਿਣ ਵਾਸਤੇ ਸੀਜ਼ਨ ਚ ਜਿਹੜੇ ਆਉਂਦੇ ਨੇ ਜਿੱਥੇ ਕੰਮ ਕਰਨ ਵਾਸਤੇ ਜਿਹੜੇ ਸੀਜ਼ਨ ਚ ਆਉਂਦੇ ਆ ਆੜਤੀਆਂ ਕੋਲੇ ਆਉਂਦੇ ਰਹਿਣਗੇ ਪਰ ਉਹਨਾਂ ਦੇ ਫਿਰ ਵੀ ਜਿਹੜੇ ਆੜਤੀਆਂ ਕੋਲੇ ਜਾਂ ਕਿਸਾਨ ਕੋਲੇ ਆਉਂਦੇ ਆ ਸੀ ਉਹਨਾਂ ਨੂੰ ਇਹ ਕਹਾਂਗੇ ਵੀ ਉਹਨਾਂ ਦੇ ਆਧਾਰ ਕਾਰਡ ਚੈੱਕ ਕਰੋ ਜਸ ਅਸੀਂ ਚੈੱਕ ਕਰਾਂਗੇ